ਨਾ ਜਿੱਥੇ ਨਿਹੰਗ ਸਿੰਘਾਂ ਨੇ ਆਣ ਕੇ ਹਮਲਾ ਕੀਤਾ ਤੇ ਇੱਕ ਪਾਰਕਿੰਗ ਦੇ ਸਾਹਮਣੇ ਮਾਰਕੀਟ ਆ, ਜਿਨ੍ਹਾਂ ਦੀਆਂ ਨਜਾਇਜ਼ ਦੁਕਾਨਾਂ ਤੋੜੀਆਂ ਗਈਆਂ, ਅੱਗਾਂ ਲਾਈਆਂ ਗਈਆਂ, ਲੁੱਟਾਂ ਖੋਹਾਂ ਕੀਤੀਆਂ ਗਈਆਂ। ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਅਸੀਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਤੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਉਹਨਾਂ ਦੋਸ਼ੀਆਂ ਦੇ ਉੱਤੇ ਪਰਚੇ ਹੋ ਗਏ ਆ ਤੇ ਜੋ ਬਣਦਾ ਇਹਨਾਂ ਦਾ ਹੱਕ ਆ, ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਉਹ ਆਪਣਾ ਨੁਕਸਾਨ ਭਰਪੂਰ ਡੀਸੀ ਸਾਹਿਬ ਕੋ ਆਪਾਂ ਉਹਨਾਂ ਨੂੰ ਮੰਗ ਪੱਤਰ ਦੇ ਕੇ ਉਹਨਾਂ ਦਾ ਨੁਕਸਾਨ ਭਰਿਆ ਜਾਊਗਾ। ਪ੍ਰਸ਼ਾਸਨ ਆਸ਼ਵਾਸਨ ਦੇ ਗਿਆ। ਇੱਕ ਅਪੀਲ ਕੀਤੀ ਸੀ ਕਿ ਇਹ ਸ਼ਰਾਰਤੀ ਤੱਤਵ ਦੁਬਾਰਾ ਨਾ ਕਿਤੇ ਇੱਥੇ ਹਮਲਾ ਕਰ ਜਾਣ ਤੇ ਉਹਨਾਂ ਵਾਸਤੇ ਇੱਥੇ ਪੱਕੀ ਸਿਕਿਉਰਿਟੀ ਲਾਈ ਜਾਵੇ ਘਿਓ ਮੰਡੀ ਚੌਂਕ ਤੇ, ਜਿੱਥੇ ਜਿੱਥੇ ਜਿਨ੍ਹਾਂ ਦੀਆਂ ਵੀ ਦੁਕਾਨਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ। ਪ੍ਰਸ਼ਾਸਨ ਨੇ ਵਿਸ਼ਵਾਸ ਦਿੱਤਾ ਵਾ ਕਿ ਉਹ ਵੀ ਤੁਹਾਡਾ ਕੰਮ ਜਲਦ ਤੋਂ ਜਲਦ ਹੋ ਜਾਊਗਾ। ਬਾਕੀ ਦੇਖੋ, ਪ੍ਰਸ਼ਾਸਨ ਦੇ ਕਹਿਣ ਦੀਆਂ ਗੱਲਾਂ ਵਾ। ਅੱਜ ਜੇ ਕੱਲ੍ਹ ਨੂੰ ਫੇਰ ਕਿਸੇ ਵੀ ਦੁਕਾਨਦਾਰ ਦੇ ਉੱਤੇ ਹਮਲਾ ਹੋਇਆ ਤੇ ਫੇਰ ਭੰਡਾਰੀ ਪੁਲ ਦਾ ਘਿਰਾਓ ਕਰਾਂਗੇ ਤੇ ਫਿਰ ਪੂਰਾ ਹੀ ਜਿੰਨੀ ਵੀ ਆਪਣੀਆਂ ਵਪਾਰੀ ਵਰਗ ਹੈਗਾ ਵਾ, ਉਹਨਾਂ ਨੂੰ ਲੈ ਕੇ ਸੜਕਾਂ ਦੇ ਉਤਰਾਂਗੇ।
ਦੇਖੋ ਜੀ, ਜਿਸ ਤਰ੍ਹਾਂ ਕੱਲ੍ਹ ਦਾ ਜਿਹੜਾ ਇਨਸੀਡੈਂਟ ਅੰਮ੍ਰਿਤਸਰ ਘਿਓ ਮੰਡੀ ਦੇ ਨਜ਼ਦੀਕ ਵਾਲਮੀਕੀ ਮੰਦਿਰ ਦੀਆਂ ਦੁਕਾਨਾਂ ਤੇ ਜਿਹੜਾ ਕੁਝ ਸ਼ਰਾਰਤੀ ਲੋਕਾਂ ਨੇ ਜਿਹੜਾ ਹਮਲਾ ਕੀਤਾ, ਪਰ ਅਸੀਂ ਸਮਾਜ ਨੂੰ ਪੁੱਛਣਾ ਚਾਹੁੰਦੇ ਹਾਂ ਤੇ ਪਬਲਿਕ ਨੂੰ ਇਹ ਦੱਸਣਾ ਵੀ ਚਾਹੁੰਦੇ ਹਾਂ ਕਿ ਕਦੀ ਖਾਲਸਾ ਇਸ ਤਰ੍ਹਾਂ ਕਰਦਾ? ਖਾਲਸਾ ਕਦੀ ਇਸ ਤਰ੍ਹਾਂ ਨਹੀਂ ਕਰਦਾ। ਜਿਹੜੇ ਖਾਲਸਾ ਨਿਹੰਗ ਸਿੰਘ ਫੌਜਾਂ ਨੇ ਹਮੇਸ਼ਾ ਗਰੀਬ ਤਬਕੇ ਦੀਆਂ ਜਿਹੜੀ ਆ ਮਦਦ ਕਰਦੇ ਨੇ, ਪਰ ਉਸ ਬਾਣੇ ਦੀ ਆੜ 'ਚ, ਉਸ ਪਵਿੱਤਰ ਬਾਣੇ ਦੀ ਆੜ ਦੇ ਵਿੱਚ ਜਿਹੜੇ ਕੁਝ ਸ਼ਰਾਰਤੀ ਲੋਕ ਜਿਹੜੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਨੇ, ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਇਹਨਾਂ ਤੇ ਨਕੇਲ ਪਾਉਣੀ ਚਾਹੀਦੀ ਆ। ਤੇ ਅੱਜ ਜਿਹੜਾ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਘਿਓ ਮੰਡੀ ਦੇ ਨਜ਼ਦੀਕ ਚੌਂਕ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਸੀ, ਪਰ ਜਿੱਥੇ ਪੁਲਿਸ ਪ੍ਰਸ਼ਾਸਨ ਦੀ ਜਿੱਥੇ ਅਸੀਂ ਸ਼ਾਬਾਸ਼ੀ ਵੀ ਦਿੰਦੇ ਉਹਨਾਂ ਨੂੰ ਕਿ ਉਹਨਾਂ ਨੇ ਜਿੰਨੇ ਵੀ ਸ਼ਰਾਰਤੀ ਤੱਤ ਵੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਉਹਨਾਂ ਤੇ ਪਰਚਾ ਜਿਹੜਾ ਦਰਜ ਕਰਕੇ ਉਹਨਾਂ ਨੂੰ ਹੁਣ ਜੇਲ੍ਹ ਦੀਆਂ ਸਲਾਖਾਂ 'ਚ ਭੇਜ ਰਹੇ ਨੇ ਉਹ। ਤੇ ਅਸੀਂ ਪਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਨਕੇਲ ਪਾਈ, ਕਿਉਂਕਿ ਕੱਲ੍ਹ ਦੇ ਇਨਸੀਡੈਂਟ ਤੋਂ ਬਾਅਦ ਅੱਜ ਸਵੇਰੇ ਵੀ ਕੁਝ ਸ਼ਰਾਰਤੀ ਲੋਕ ਬਾਣੇ ਦੀ ਆੜ ਦੇ ਵਿੱਚ ਆਏ ਤੇ ਲੋਕਾਂ ਨੂੰ ਧਮਕਾਇਆ ਕਿ ਅਗਰ ਤੁਸੀਂ ਦੁਕਾਨਾਂ ਖੋਲ੍ਹੀਆਂ, ਉਹ ਦੁਕਾਨਾਂ ਨੂੰ ਅੱਗ ਲਾ ਦਿੱਤੀ ਜਾਊਗੀ। ਤੇ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਜਿਹੜੇ ਕੁਝ ਸ਼ਰਾਰਤੀ ਲੋਕ ਨਿਹੰਗ ਸਿੰਘ ਜਿਹੜੇ ਬਾਣੇ ਦੀ ਆੜ ਦੇ ਵਿੱਚ ਇਸ ਤਰ੍ਹਾਂ ਦੀ ਜਿਹੜਾ ਦੇਸ਼ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ ਤੇ ਤੁਸੀਂ ਵੀ ਆਪਣੇ ਲੈਵਲ ਤੇ ਕਾਰਵਾਈ ਕਰਾਓ, ਕਿਉਂਕਿ ਖਾਲਸਾ ਹਮੇਸ਼ਾ ਹੀ ਲੋਕਾਂ ਦੀ ਮਦਦ ਕਰਦਾ ਆ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਖਾਲਸਾ ਨੇ, ਇਹ ਸਿਰਫ ਸ਼ਰਾਰਤੀ ਲੋਕ ਨੇ ਜਿਹੜਾ ਪੰਜਾਬ ਦਾ, ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਇਹਨਾਂ ਪਬਲਿਕ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਹਮੇਸ਼ਾ ਗਰੀਬ ਤਬਕੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜਾ ਰਹੇਗਾ। ਜੈ ਵਾਲਮੀਕੀ ਜੀ, ਜੈ ਭੀਮ।
ਹਾਂ ਜੀ, ਅੱਜ ਘਿਓ ਮੰਡੀ ਦੇ ਇਰਦ ਗਿਰਦ ਕਾਫੀ ਦੁਕਾਨਾਂ ਨੇ, ਜਿਨ੍ਹਾਂ ਦੇ ਕੱਲ੍ਹ ਨਿਹੰਗ ਸਿੰਘ ਸੀ ਕੁਝ ਸ਼ਰਾਰਤੀ, ਜਿਨ੍ਹਾਂ ਨੇ ਨਿਹੰਗ ਬਾਣੇ ਦੇ ਵਿੱਚ ਆ ਕੇ ਦੁਕਾਨਾਂ ਦੇ ਨਾਲ ਜਿਹੜੇ ਉਹਨਾਂ ਦਾ ਸਮਾਨ ਸਾੜਿਆ ਗਿਆ ਅਤੇ ਉਹਨਾਂ ਦੇ ਗੱਲੇ 'ਚੋਂ ਪੈਸੇ ਚੋਰੀ ਕੀਤੇ ਸੀ, ਖੋਹ ਕੀਤੇ ਸੀ। ਉਹਨਾਂ ਦੇ ਉੱਤੇ ਕੱਲ੍ਹ ਜਿਹੜੀ ਆ ਥਾਣਾ ਬੀੜ ਵਿੱਚ FIR ਦਰਜ ਕਰ ਦਿੱਤੀ ਗਈ ਹੈ, ਕੋਤਵਾਲੀ ਦੇ ਵਿੱਚ ਪਰਚਾ ਦਰਜ ਕਰ ਦਿੱਤਾ ਗਿਆ ਵਾ ਅਤੇ ਉਹਨਾਂ ਦੇ ਵਿੱਚੋਂ ਜਿਹੜੇ ਮੇਨ ਬੰਦੇ ਸਾਰੇ ਸੀ, ਉਹ ਜਿਹੜੇ ਕੱਲ੍ਹ ਦੇ ਅਸੀਂ ਅਰੈਸਟ ਕਰ ਲਏ ਆ, ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਆ। ਅੱਜ ਕੁਝ ਬੰਦੇ ਆ ਜਿਨ੍ਹਾਂ ਨੇ ਦੱਸਿਆ ਵੀ ਕੁਝ ਬੰਦੇ ਆਣ ਕੇ ਸੁਲਤਾਨਵਿੰਡ ਵਾਲੇ ਪਾਸੇ ਸਾਡੇ ਕੋਲ ਕੋਈ ਧਮਕੀ ਦੇ ਕੇ ਗਏ ਆ, ਜਿਹਦੇ ਸੰਬੰਧੀ ਸਾਡੇ SHO ਸਾਹਿਬ CCTV ਕੈਮਰੇ ਦੇਖ ਰਹੇ ਆ। ਜਿਹੜਾ ਵੀ ਕੋਈ ਕਾਨੂੰਨ ਨੂੰ ਹੱਥ 'ਚ ਲੈ ਕੇ ਕਿਸੇ ਨੂੰ ਡਰ ਭੈ ਪੈਦਾ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਖਿਲਾਫ ਪ੍ਰਸ਼ਾਸਨ ਸਖਤੀ ਨਾਲ ਕਾਰਵਾਈ ਕਰੂਗਾ। ਇਹ ਪੰਜਾਬ ਪੁਲਿਸ, ਇਹ ਉਹ ਪੁਲਿਸ ਆ ਜਿਹਨੇ ਐਡਾ ਵੱਡਾ ਅੱਤਵਾਦ ਜਿਹੜਾ ਮੁਕਾਤਾ ਵਾ। ਇਹ ਤੇ ਇਹੋ ਜਿਹੇ ਸ਼ਰਾਰਤੀ ਤੇ ਬੰਦੇ ਹੀ ਦੁੱਕੀ ਚੁੱਕੀ ਆ, ਇਹਨਾਂ ਨੂੰ ਤੇ 10 ਦਿਨਾਂ 'ਚ ਨਕੇਲ ਪਾ ਦੇਣਗੇ।
ਸਰ, ਕਿੰਨੇ ਬੰਦਿਆਂ ਦਾ ਪਰਚਾ ਕੀਤਾ ਗਿਆ ਜੀ?
10 ਬੰਦੇ ਜੀ, 10 ਬੰਦੇ ਅਰੈਸਟ ਕੀਤੇ,
ਟੋਟਲ ਕਿੰਨੇ ਬੰਦੇ ਹੁਣ ਤੱਕ ਪੁਲਿਸ ਨੇ ਅਰੈਸਟ ਕਰ ਲਏ ਜੀ?
ਦਸੇ ਕਰ ਲਏ ਜੀ। ਜਿੰਨੇ ਬੰਦੇ ਸੀ ਉਹ ਸਾਰੇ, ਜਿਹੜਾ ਗਰੁੱਪ ਸੀ ਕੱਲ੍ਹ, ਸਾਰੇ ਅਰੈਸਟ ਕਰ ਲਏ
ਸਰ, ਇਹਨਾਂ ਦੁਕਾਨਦਾਰਾਂ ਨੂੰ ਸਿਕਿਉਰਿਟੀ ਮੁਹੱਈਆ ਕਰਵਾਈ ਜਾਏ।
ਇਹਨਾਂ ਨੂੰ ਜੀ। ਐਸੇ ਵੇਖੋ, ਇੱਕ ਗੱਲ, ਇੱਥੇ ਨਜ਼ਦੀਕ ਬਾਲਮੀਕ ਆਸ਼ਰਮ ਆ, ਜਿੱਥੇ ਮਿਸਟਰ ਮੱਟੂ ਜੀ ਨੇ, ਜਿਹੜੇ ਮੱਟੂ ਜੀ ਨੇ ਪਹਿਲਾਂ ਵੀ ਗਲਤ ਅਨਸਰਾਂ ਦੇ ਖਿਲਾਫ ਕਾਫੀ ਆਵਾਜ਼ ਚੁੱਕੀ ਆ। ਇਹਨੂੰ ਮੁੱਖ ਰੱਖਦਿਆਂ ਹੋਇਆ ਇੱਥੇ ਅਸੀਂ ਲਾਗੇ ਆਪਣੀ ਜਿਹੜੀ ਆ ਐਟਕਾ ਟੀਮ ਜਿਹੜੀ ਆ ਉਹ ਗੱਡੀ ਲਾ ਦਿੱਤੀ ਗਈ ਆ ਅਤੇ ਇਹਨਾਂ ਨੂੰ ਪਹਿਲਾਂ ਇੱਕ ਸਿਕਿਉਰਿਟੀ ਮਿਲੀ ਹੁੰਦੀ ਸੀ, ਜਿਹੜੀ ਰਿਵਿਊ ਹੋ ਕੇ ਜਿਹੜੀ ਆ ਇਹਦੀ ਰਿਪੋਰਟ ਗਈ ਆ, ਜਿਹੜੀ ਜਲਦੀ ਜਿਹੜੀ ਇਹਨਾਂ ਨੂੰ ਰਿਪੀਟ ਕਰਤੀ ਜਾਏਗੀ।
ਸਰ, ਜਿਹੜੇ ਆਏ ਸੀ ਬੰਦੇ ਨਿਹੰਗੀ ਗਏ ਸੀ ਜਾਂ ਨਿਹੰਗ ਬਾਣਿਆਂ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਹੈਗੇ ਸੀ?
ਨਹੀਂ ਜੀ, ਇਹ ਇੱਥੇ ਪਹਿਲਾਂ ਸ਼ਰਦਾਈ ਦੀ ਇਹ ਦੁਕਾਨਾਂ ਲਾਉਂਦੇ ਸੀ। ਕੱਲ੍ਹ ਜਿੰਨੀਆਂ ਜਿਹੜੀਆਂ ਸ਼ਰਦਾਈ ਦੀਆਂ ਦੁਕਾਨਾਂ ਨੇ ਜਾਂ ਜਿਹੜੀਆਂ ਗੈਰ ਕਾਨੂੰਨੀ ਦੁਕਾਨਾਂ ਫੁੱਟਪਾਥਾਂ 'ਤੇ ਲੱਗੀਆਂ, ਕੱਲ੍ਹ ਉਠਾਤੀਆਂ ਗਈਆਂ ਨੇ। ਉਹ ਬਹਿਲਾਹਟ ਵਿੱਚ ਆ ਕੇ ਉਹਨਾਂ ਨੇ ਕੱਲ੍ਹ ਇਹਨਾਂ ਦੇ ਬੰਦਿਆਂ ਦੇ ਨਾਲ ਜਿਹੜਾ ਵਾ ਮਿਸਬਿਹੇਵ ਕੀਤਾ।
ਠੀਕ ਹੈ ਸਰ, thank you.